ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਜੀ। ਕਿੱਦਾਂ ਹੋ ਜੀ ਤੁਸੀਂ ਸਾਰੇ? ਤੇ ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਤੰਦਰੁਸਤੀ, ਚੜ੍ਹਦੀ ਕਲਾ, ਫਤਿਹ ਬਖਸ਼ਣ। ਅੱਜ ਮੈਂ ਤੁਹਾਡੇ ਨਾਲ ਇੱਕ ਨਵਾਂ ਵਲੌਗ ਲੈ ਕੇ ਆਇਆ ਔਰ ਵਲੌਗ ਜਿਹੜਾ ਹੈ ਇਹ ਕਾਫੀ ਟਾਈਮ ਬਾਅਦ ਆਇਆ ਤੇ ਮੈਂ ਸੋਚਿਆ ਅੱਜ ਚਲੋ ਗੁਰੂ ਮਹਾਰਾਜ ਜੀ ਦੇ ਨਾਲ ਦਰਸ਼ਨ ਕਰਕੇ ਆਉਂਦੇ ਹਾਂ, ਨਾਲ ਸਾਧ ਸੰਗਤ ਨੂੰ ਦਰਸ਼ਨ ਵੀ ਕਰਵਾਉਂਦੇ ਹਾਂ। ਤੇ ਜਿਹੜੀ ਜਗ੍ਹਾ ਮੈਂ ਆਇਆ ਹੋਇਆ ਇਹ ਗੁਰਦੁਆਰਾ ਸਾਹਿਬ ਹੈ bauli sahib, ਜਿੱਥੇ guru gobind singh ji ਮਹਾਰਾਜ ਜੀ ਨੇ ਸੰਗਤ ਦੇ ਕਹਿਣ ਦੇ ਉੱਤੇ, ਉਹਨਾਂ ਦੇ ਆਗ੍ਰਹਿ ਦੇ ਉੱਤੇ ਮਹਾਰਾਜ ਜੀ ਦੇ ਅੱਗੇ ਬੇਨਤੀ ਕੀਤੀ ਕਿ ਸਾਨੂੰ ਪਾਣੀ ਦੀ ਬਹੁਤ ਤੋਟ ਹੈ, ਤੇ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਜੀ ਨੇ ਪਾਣੀ ਦਾ ਜੋ ਹੈ ਉਹ ਪ੍ਰਬੰਧ ਕੀਤਾ। ਤੇ ਉਹ ਕਿੱਦਾਂ ਕੀਤਾ ਮੈਂ ਤੁਹਾਨੂੰ ਅੱਜ ਇਸ ਵਲੌਗ ਦੇ ਵਿੱਚ ਦੱਸਾਂਗਾ, ਤੇ ਬਣੇ ਰਹਿਣਾ ਮੇਰੇ ਵਲੌਗ ਦੇ ਨਾਲ। ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਇਦਾਂ ਹੀ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਤੁਸੀਂ ਵੇਖ ਸਕਦੇ ਹੋ ਪਿੱਛੇ ਇਹ bauli sahib ਹੈ। ਬਾਕੀ ਮੈਂ ਇਹਦਾ ਇਤਿਹਾਸ ਤੁਹਾਡੇ ਨਾਲ ਹੁਣੇ ਥੋੜ੍ਹੀ ਦੇਰ 'ਚ ਸਾਂਝਾ ਕਰਾਂਗਾ।
ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ bauli sahib ਪਾਤਸ਼ਾਹੀ ਦਸਵੀਂ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਜੀ ਦਾ ਹੈ, ਜੋ ਕਿ ਢਕੌਲੀ ਦੇ ਵਿੱਚ ਹੈ, ਜ਼ੀਰਕਪੁਰ punjab ਦੇ ਵਿੱਚ। ਤੇ ਤੁਸੀਂ ਇੱਥੇ ਕਿਸੇ ਵੀ ਸਮੇਂ ਦਰਸ਼ਨ ਕਰਨ ਆ ਸਕਦੇ ਹੋ, ਚੌਵੀ ਘੰਟੇ ਖੁੱਲ੍ਹਾ ਹੋਇਆ ਹੈ ਤੇ ਗੁਰੂ ਮਹਾਰਾਜ ਜੀ ਦਾ ਤੁਸੀਂ ਵੀ ਆਸ਼ੀਰਵਾਦ ਲੈ ਸਕਦੇ ਹੋ। ਤੇ ਇੱਥੇ ਧੰਨ ਸ੍ਰੀ guru gobind singh ji ਮਹਾਰਾਜ ਜੋ ਹੈ ਉਹ ਸਤਾਰਾਂ ਸੌ ਪੰਤਾਲੀ ਦੇ ਵਿੱਚ ਆਏ ਸਨ ਤੇ ਇਸ ਬੋਰਡ ਦੇ ਉੱਤੇ ਉਸ ਸਮੇਂ ਦਾ ਪੂਰਾ ਇਤਿਹਾਸ ਦਿੱਤਾ ਹੋਇਆ ਹੈ, ਜਿਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗਾ ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਤੁਸੀਂ ਵੀ ਇਸ ਜਾਣਕਾਰੀ ਨੂੰ ਹਾਸਲ ਕਰਨਾ ਜੀ। ਧੰਨ ਸ੍ਰੀ guru gobind singh ji ਮਹਾਰਾਜ ਇਸ ਸਥਾਨ ਦੇ ਉੱਤੇ ਸਤਾਰਾਂ ਸੌ ਪੰਤਾਲੀ ਵਿਕਰਮੀ ਨੂੰ ਭੰਗਾਣੀ ਦੀ ਜਦੋਂ ਉਹਨਾਂ ਨੇ ਜੰਗ ਜਿੱਤੀ ਤੇ ਉਸ ਤੋਂ ਉਪਰੰਤ ਪਾਉਂਟਾ ਸਾਹਿਬ ਆਏ। ਉਸ ਜਗ੍ਹਾ ਤੋਂ ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਸਮੇਂ ਕਪਾਲ ਮੋਚਨ ਸਢੌਰੇ ਵੱਲ ਜਾਂਦਿਆਂ ਰਸਤੇ ਵਿੱਚ ਲਾਹੜਪੁਰ, ਟੋਕਾ ਸਾਹਿਬ ਤੇ ਟਾਬਰਾ ਸਾਹਿਬ ਗੁਰਦੁਆਰਾ ਹੈ ਇੱਕ, ਔਰ ਰਾਣੀ ਕਾ ਰਾਏਪੁਰ ਤੇ ਨਾਢਾ ਸਾਹਿਬ ਮਨੀਮਾਜਰਾ। ਇੱਥੋਂ ਅੱਗੇ ਸੰਮਤ ਸਤਾਰਾਂ ਸੌ ਪੰਤਾਲੀ ਵਿਕਰਮੀ ਨੂੰ ਗੁਰੂ ਮਹਾਰਾਜ ਜੀ ਢਕੌਲੀ ਪਿੰਡ ਦੇ ਬਾਹਰ ਜੰਗਲ ਵਿੱਚ ਉਤਾਰਾ ਕੀਤਾ। ਤੇ ਉਸ ਟਾਈਮ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਤੋਂ ਵਰਸਾਏ ਹੋਏ ਢਕੌਲੀ ਪਿੰਡ ਦੇ ਚੌਧਰੀ ਨੇ ਆ ਕੇ ਗੁਰੂ ਜੀ ਮਹਾਰਾਜ ਜੀ ਦਾ ਜਦੋਂ ਸੁਣਿਆ ਕਿ ਗੁਰੂ ਮਹਾਰਾਜ ਜੀ ਆਏ ਨੇ, ਤੇ ਉਹ ਆਪਣੇ ਪਿੰਡ ਦੀ ਪੂਰੀ ਸੰਗਤ ਨੂੰ ਨਾਲ ਲੈ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਆਇਆ। ਹਜ਼ੂਰ ਦੇ ਚਰਨਾਂ ਵਿੱਚ ਮੱਥਾ ਟੇਕਿਆ, ਭੇਟਾਵਾਂ ਅਰਪਣ ਕੀਤੀਆਂ ਉਹਨਾਂ ਨੂੰ। ਤੇ ਚੌਧਰੀ ਨੇ ਬਹੁਤ ਹੀ ਨਿਮਰਤਾ ਹਲੀਮੀ ਵਿੱਚ ਆ ਕੇ ਗਲ ਵਿੱਚ ਪੱਲੂ ਪਾ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਗਰੀਬ ਨਵਾਜ ਜੀਓ, ਆਪ ਜੀ ਦੇ ਚਰਨਾਂ ਵਿੱਚ ਸਾਰੀ ਸੰਗਤ ਵੱਲੋਂ ਅਰਜ਼ ਕਰ ਰਿਹਾ ਹਾਂ ਕਿ ਲੋਕਾਂ ਨੂੰ ਪਾਣੀ ਦੀ ਬਹੁਤ ਕਮੀ ਹੈ, ਬੜਾ ਦੁੱਖ ਹੈ। ਆਪਣੀ ਲੋੜ ਦਾ ਪਾਣੀ ਅਸੀਂ ਸੁਖਨਾ ਝੀਲ ਤੋਂ ਲੈ ਕੇ ਵਰਤਦੇ ਹਾਂ। ਆਪ ਜੀ ਕਿਰਪਾ ਕਰੋ ਤੇ ਪਾਣੀ ਦੀ ਬਖਸ਼ਿਸ਼ ਕਰੋ।
ਉਹਨਾਂ ਨੇ ਜਦੋਂ ਇਹ ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਆਪਣੇ ਸੱਜੇ ਹੱਥ ਵਿੱਚ ਨੇਜਾ, ਜਿਸ ਨੂੰ ਬਰਛਾ ਵੀ ਕਿਹਾ ਜਾਂਦਾ ਹੈ, ਪਕੜਿਆ ਤੇ ਸੁਭਾਵਕ ਹੀ ਉੱਠ ਕੇ ਕਿਹਾ, ਭਾਈ ਗੁਰੂ ਨਾਨਕ ਦੇਵ ਜੀ ਦਾ ਘਰ ਸਭ ਤੋਂ ਵੱਡਾ ਹੈ ਤੇ ਦਾਤਾਂ ਦਾ ਘਰ ਹੈ, ਪਾਣੀ ਦੀ ਕਿਹੜੀ ਗੱਲ ਹੈ ਜੋ ਇਸ ਘਰ ਤੋਂ ਪ੍ਰਾਪਤ ਨਾ ਹੋਵੇ। ਗੁਰੂ ਜੀ ਨੇ ਅਚਾਨਕ ਇੱਕ ਜਗ੍ਹਾ ਤੇ ਠਹਿਰ ਕੇ ਹੱਥ ਦੇ ਨਾਲ ਜੋ ਫੜਿਆ ਹੋਇਆ ਬਰਛਾ ਸੀ ਉਹ ਜ਼ੋਰ ਨਾਲ ਜ਼ਮੀਨ ਦੇ ਵਿੱਚ ਗੱਡ ਦਿੱਤਾ। ਜਦ ਉਸ ਨੂੰ ਬਾਹਰ ਕੱਢਿਆ ਤਾਂ ਅਤ ਨਿਰਮਲ ਜਲ ਦੀ ਸੁੰਦਰ ਧਾਰਾ ਵਹਿ ਤੁਰੀ। ਪਾਣੀ ਨਿਕਲਦਾ ਵੇਖ ਕੇ ਸਭ ਸੰਗਤਾਂ ਹੈਰਾਨ ਰਹਿ ਗਈਆਂ ਤੇ ਸਭ ਸੰਗਤਾਂ ਦੇ ਮੁਖ ਵਿੱਚੋਂ ਧੰਨ ਗੁਰੂ ਦੀ ਰਸ ਭਿੰਨੀ ਧੁਨ ਪੈਦਾ ਹੋਈ। ਗੁਰੂ ਜੀ ਨੇ ਕੁਝ ਮਾਇਆ ਈਸ਼ਰਦਾਸ ਨੂੰ ਦੇ ਕੇ ਕਿਹਾ ਕਿ ਇਸ ਅਸਥਾਨ ਨੂੰ ਪੱਕਾ ਕਰਵਾਉਣਾ ਤਾਂ ਕਿ ਸੰਗਤ ਇਸ ਨਿਰਮਲ ਜਲ ਦੀ ਵਰਤੋਂ ਕਰ ਸਕਣ। ਇਹ ਪਵਿੱਤਰ ਸਥਾਨ bauli sahib ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਦੇ ਪ੍ਰਕਾਸ਼ ਸਥਾਨ ਦੇ ਪਿੱਛੇ ਅੱਜ ਵੀ ਮੌਜੂਦ ਹੈ, ਜਿਸ ਤੋਂ ਸੰਗਤਾਂ ਹਰ ਰੋਜ਼ ਅਤੇ ਮੱਸਿਆ ਤੇ ਪਵਿੱਤਰ ਦਿਹਾੜੇ ਤੇ ਨਿਰਮਲ ਜਲ ਛਕ ਕੇ ਅਤੇ ਇਸ਼ਨਾਨ ਕਰਕੇ ਆਪਣੇ ਦੁੱਖਾਂ ਤੋਂ ਨਿਵਰਿਤ ਹੋ ਕੇ ਗੁਰੂ ਸਾਹਿਬ ਦੀਆਂ ਅਸੀਸਾਂ ਲੈਂਦੀਆਂ ਹਨ। ਇਹ ਜੋ ਤੁਸੀਂ ਹੁਣ ਦੇਖ ਰਹੇ ਹੋ, ਇਹ ਉਸ ਸਮੇਂ ਦੀ ਬਣਾਈ ਹੋਈ bauli sahib ਹੈ, ਜੋ ਕਿ ਉੱਪਰੋਂ ਅਸੀਂ ਸੀੜ੍ਹੀਆਂ ਰਾਹੀਂ ਉੱਤਰ ਕੇ ਥੱਲੇ ਆਈਦਾ ਹੈ ਤੇ ਕਾਫੀ ਨੀਚੇ ਆ ਕੇ ਇਹ bauli sahib ਹੈ। ਬਾਊਲੀ ਮੀਨਸ ਕਿ ਇੱਕ ਮਤਲਬ ਖੂਹ ਟਾਈਪ ਹੈ, ਜਿੱਦਾਂ ਕੂਆਂ ਅਸੀਂ ਕਹਿ ਦਿੰਦੇ ਹਾਂ ਹਿੰਦੀ ਦੇ ਵਿੱਚ, ਤੇ ਉਹ ਇੱਕ ਖੂਹ ਟਾਈਪ ਹੈ ਜਿਹੜਾ ਗੁਰੂ ਮਹਾਰਾਜ ਜੀ ਨੇ ਉਸ ਟਾਈਮ ਬਰਛਾ ਮਾਰ ਕੇ ਇੱਥੋਂ ਪਾਣੀ ਕੱਢਿਆ ਸੀ। ਅੱਜ ਇਸ ਤੋਂ ਕਈ ਲੋਕ ਜਿਹੜੇ ਨੇ ਉਹ ਇਸ਼ਨਾਨ ਕਰਕੇ ਜਾਂ ਇਸ ਦਾ ਜਲ ਜਿਹੜਾ ਉਹ ਪੀ ਕੇ ਸਰਵਣ ਕਰਕੇ ਤੇ ਕਈ ਰੋਗਾਂ ਤੋਂ ਮੁਕਤ ਵੀ ਹੁੰਦੇ ਨੇ। ਸ਼ਰਧਾ ਦੇ ਨਾਲ ਜਿਹੜੇ ਆਉਂਦੇ ਨੇ ਇੱਥੇ, ਉਹਨਾਂ ਨੂੰ ਮੂੰਹ ਮੰਗੀਆਂ ਮੁਰਾਦਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਤੇ ਕਰੋ ਦਰਸ਼ਨ ਤੁਸੀਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਾਊਲੀ ਦੇ। ਸਤ ਸੰਗਤ ਜੀ, ਇਸ ਸਥਾਨ ਦੇ ਦਰਸ਼ਨ ਉਪਰੰਤ ਤੁਹਾਡੇ ਨਾਲ ਇੱਕ ਹੋਰ ਮੈਂ ਕਥਾ ਇੱਥੋਂ ਦੀ ਜਿਹੜੀ ਉਹ ਸਾਂਝੀ ਕਰਾਂਗਾ। ਉਹ ਵੀ ਕਥਾ ਬਹੁਤ ਪਿਆਰੀ ਤੇ ਸੋਹਣੀ ਹੈ। ਭਾਈ ਕਿਰਪਾ ਰਾਮ ਦੀ ਕਥਾ ਹੈ, ਜਿਹਦੇ ਵਿੱਚ ਧੰਨ ਗੁਰੂ ਮਹਾਰਾਜ ਜੀ ਨੇ ਕਿਰਪਾ ਰਾਮ ਨੂੰ ਵੀ ਵਰ ਦਿੱਤਾ ਸੀ, ਕਿਉਂਕਿ ਉਹ ਵੀ ਇਹ ਕਿਰਪਾ ਰਾਮ ਵੀ ਜੋ ਹੈ ਉਹ ਬੜਾ ਪਰੇਸ਼ਾਨ ਸੀਗਾ ਤੇ ਉਸ ਦੇ ਘਰ ਜਿਹੜੀ ਔਲਾਦ ਹੁੰਦੀ ਸੀ ਉਹ ਔਲਾਦ ਅੱਠ ਦਿਨ ਜਾਂ ਅੱਠ ਮਹੀਨੇ ਬਾਅਦ ਉਹ ਖਤਮ ਹੋ ਜਾਂਦੀ ਸੀ। ਤੇ ਉਹ ਵੀ ਫਰਿਆਦ ਲੈ ਕੇ ਗੁਰੂ ਜੀ ਮਹਾਰਾਜ ਜੀ ਦੇ ਕੋਲ ਆਇਆ। ਗੁਰੂ ਜੀ ਦੇ ਕੋਲ ਇੱਕ ਢਕੋਲੀ ਦਾ ਤਰਖਾਣ ਸਿੱਖ ਕਿਰਪਾ ਰਾਮ ਆਪਣੀ ਪਤਨੀ ਸਮੇਤ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤੇ ਸ਼ਰਧਾ ਨਾਲ ਦੋਨਾਂ ਨੇ ਮੱਥਾ ਟੇਕਿਆ ਅਤੇ ਯਥਾ ਸ਼ਕਤ ਭੇਟਾਵਾਂ ਹਾਜ਼ਰ ਕੀਤੀਆਂ। ਗੁਰੂ ਜੀ ਉਸ ਦੇ ਦਿਲ ਦੀ ਹਾਲਤ ਜਾਣ ਗਏ ਤੇ ਸੁਭਾਵਕ ਹੀ ਕਹਿਣ ਲੱਗੇ ਕਿ ਕਿਰਪਾ ਰਾਮ ਕਿਵੇਂ ਆਉਣਾ ਹੋਇਆ? ਕਿਰਪਾ ਰਾਮ ਸਾਰੀ ਸੰਗਤ ਬੈਠੀ ਵੇਖ ਕੇ ਦਿਲ ਦੀ ਅਸਲ ਗੱਲ ਕਹਿ ਨਾ ਸਕਿਆ। ਉੱਤੋਂ ਕਿਹਾ, ਆਪ ਜੀ ਦੇ ਦਰਸ਼ਨ ਲਈ ਆਏ ਹਾਂ।
ਉਸ ਦੇ ਕੋਲ ਬੈਠੀ ਉਸ ਦੀ ਪਤਨੀ, ਜਿਸ ਦਾ ਨਾਂ ਦੇਸ਼ਾਂ ਸੀ, ਉਸ ਨੇ ਹੌਲੀ ਜਿਹੀ ਆਵਾਜ਼ ਨਾਲ ਕਿਹਾ, ਸੱਚੇ ਪਾਤਸ਼ਾਹ ਜੀ, ਸਾਡੇ ਘਰ ਬੱਚੇ ਦੇ ਜਨਮ ਉਪਰੰਤ ਅੱਠ ਦਿਨ ਜਾਂ ਅੱਠ ਮਹੀਨੇ ਬਾਅਦ ਮੌਤ ਹੋ ਜਾਂਦੀ ਹੈ। ਆਪ ਮਿਹਰ ਦੇ ਸਾਈਂ ਹੋ, ਕਿਰਪਾ ਕਰਕੇ ਇਸ ਦੁੱਖ ਦੀ ਨਿਵਰਤੀ ਕਰੋ ਜੀ। ਗੁਰੂ ਜੀ ਨੇ ਇਸ ਜੋੜੇ ਦਾ ਦੁੱਖ ਸੁਣ ਕੇ ਫਰਮਾਨ ਕੀਤਾ ਕਿ ਇਕਾਦਸ਼ੀ ਜਾਂ ਅਮਾਵਸ ਮੱਸਿਆ ਵਾਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਦੋਵੇਂ ਜੀਆਂ ਨੇ ਨਿਕਲਦੇ ਹੋਏ ਇਸ ਪਵਿੱਤਰ ਜਲ ਵਿੱਚ ਡੁਬਕੀ ਲਗਾ ਕੇ ਸਣੇ ਕੇਸੀ ਇਸ਼ਨਾਨ ਕਰਨਾ ਹੈ, ਸਾਰੇ ਦੁੱਖ ਰੋਗ ਦੂਰ ਹੋ ਜਾਣਗੇ। ਉਹਨਾਂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਇਸ ਦੁੱਖ ਤੋਂ ਛੁਟਕਾਰਾ ਪਾਇਆ। ਚੌਧਰੀ ਈਸ਼ਰਦਾਸ ਅਤੇ ਕਿਰਪਾ ਰਾਮ ਸਮੇਤ ਸਾਰੀ ਸੰਗਤ ਨੇ ਗੁਰੂ ਜੀ ਤੋਂ ਅਸ਼ੀਰਵਾਦ ਲਿਆ ਤੇ ਖੁਸ਼ੀਆਂ ਪ੍ਰਾਪਤ ਕੀਤੀਆਂ। ਉਪਰੰਤ ਗੁਰੂ ਜੀ ਨੇ ਅਗਲੇ ਪੜਾਅ ਪਿੰਡ ਲੋਹਗੜ੍ਹ ਵਿੱਚ ਹੁੰਦੇ ਹੋਏ ਨਾਭੇ ਵੱਲ ਨੂੰ ਕੂਚ ਕੀਤਾ। ਸਾਧ ਸੰਗਤ ਜੀ, ਇਹ ਸੀ ਮੇਰਾ ਅੱਜ ਦਾ ਵੀਡੀਓ ਤੇ ਤੁਹਾਨੂੰ ਮੈਂ ਜੋ ਦਰਸ਼ਨ ਕਰਵਾਏ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਥਾਨ ਦੇ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਅਸੀਂ ਅਣਜਾਣ ਬੱਚੇ ਹਾਂ, ਗਲਤੀਆਂ ਹੋ ਸਕਦੀਆਂ ਨੇ, ਸੰਗਤ ਬਖਸ਼ਣਯੋਗ ਹੈ, ਅਸੀਂ ਭੁੱਲਣਹਾਰ ਹਾਂ, ਆਪ ਜੀ ਬਖਸ਼ ਲੈਣਾ। ਹੁਣ ਮੈਂ ਆਪਣੇ ਘਰ ਨੂੰ ਚਾਲੇ ਪਾਵਾਂਗਾ। ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਲਏ ਨੇ, ਗਰਮੀ ਬਹੁਤ ਸੀ ਤੇ ਚਲੋ ਅਸੀਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਤੇ ਨਿਹਾਲ ਹੋ ਗਏ। ਤੇ ਹੁਣ ਸਾਡਾ ਘੋੜਾ ਤਿਆਰ ਹੈ ਲਾਲ ਰੰਗ ਦਾ ਤੇ ਅਸੀਂ ਇਸ ਤੇ ਬੈਠ ਕੇ ਤੇ ਆਪਣੇ ਘਰ ਨੂੰ ਚਾਲੇ ਪਾਵਾਂਗੇ ਜੀ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।